19 ਤੋਂ 20 ਪਸ਼ੂ ਚੋਣ ਵਾਲੇ ਨੇ ਤੇ 1.5 ਘੰਟੇ ਦੇ ਵਿੱਚ ਇਹ ਬੱਚੇ ਚੋ ਦੇਣਗੇ।
ਹਾਂ ਜੀ ਹਾਂ।
ਤੇ ਲਗਭਗ ਕਿੰਨਾ ਦੁੱਧ ਹੋ ਜਾਂਦਾ ਜੀ ਡੇਲੀ ਦਾ ਇਹ?
ਦੁੱਧ 1.5 ਕੁਆਂਟਲ ਤੋਂ ਪਲੱਸ ਹੋ ਜਾਂਦਾ ਜੀ, 1.75, 1.5, 1.75 ਕੁਆਂਟਲ ਹੋ ਜਾਂਦਾ। ਚੱਕਰ ਇਹ ਆਈ, ਆਪਾਂ ਸਾਰੇ ਪਸ਼ੂ ਤਾਜ਼ੇ ਨਹੀਂ ਰੱਖਦੇ। ਇੱਕ ਵਿੱਚ ਵੀਰ ਕਹਿੰਦੇ ਨੇ ਵੀ ਕਿੰਨਾ ਕੁ ਦੁੱਧ ਹੋ ਗਿਆ ਜੀ 1.5, 1.75 ਕੁਆਂਟਲ।
ਹਾਂ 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 ਹਾਂ।
ਆਪਣੇ ਕੋਲੇ ਜਿਹੜੇ ਪਸ਼ੂ ਨੇ ਜੀ, ਆਪਾਂ ਤਾਂ ਜਿਵੇਂ ਮੰਨ ਲਓ ਕੋਈ ਮੈਂ ਯੂਪੀ ਵਾਲਿਆਂ ਨੂੰ ਵੇਚਦਾ, ਉਹ ਵੀ ਲੈ ਲੈਂਦੇ ਆ 5-4 ਕਿਲੋ ਦੁੱਧ ਵਾਲੀ। ਉਹ ਵੀ ਆਪਾਂ ਗਿਣਤੀ ਚ ਲਾ ਲੈਂਦੇ ਆ ਵੀ ਚੋਣ ਵਾਲਿਆਂ ਚ। ਕੋਈ ਚਾਹੇ 10-12 ਕਿਲੋ ਵਾਲੀ, ਆਪਾਂ ਉਹ ਵੀ ਚੋਣ ਵਾਲਿਆਂ ਚ ਲਾਉਂਦੇ ਆ। ਪਸ਼ੂ ਚੋਣ ਦੀ ਗਿਣਤੀ ਆਉਂਦੀ ਹੈ ਜੀ।
ਵੈਸੇ ਤੁਸੀਂ 1.5 ਕੁਆਂਟਲ ਦੁੱਧ ਡੇਲੀ ਯਾਨੀ ਕਿ ਸੇਲ ਕਰਦੇ ਜੀ?
1.5 ਤੋਂ 1.75 ਕੁਆਂਟਲ ਸੇਲ ਕਰ।
1.75 ਕੁਆਂਟਲ। ਉਹਦੇ ਚ ਕਿੰਨਾ ਖਰਚਾ ਆ ਜਾਂਦਾ ਪਸ਼ੂਆਂ ਤੇ, ਯਾਨੀ ਕਿ ਕਿੰਨੇ ਕੁਆਂਟਲ ਦੁੱਧ ਲੱਗ ਜਾਂਦਾ ਤੁਹਾਡਾ?
ਮੰਨ ਲਓ ਅੱਧੋ ਅੱਧੀ ਬਚੀ ਜਾਂਦਾ ਜੀ।
ਅੱਧੋ ਅੱਧੀ।
ਅੱਧੋ ਅੱਧੀ ਬਚ
ਵੀ ਜੇ 1.5 ਕੁਆਂਟਲ ਹੈ ਤਾਂ 75 ਕਿਲੋ ਦੁੱਧ ਬਚ ਜਾਂਦਾ ਤੇ ਬਾਕੀ 75 ਕਿਲੋ ਖਰਚਾ ਆ ਜਾਂਦਾ।
ਬਚ ਜਾਂਦਾ ਜੀ। ਖਰਚਾ ਆ ਜਾਂਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਪਸ਼ੂਆਂ 'ਚ ਹੈਗੀ ਹੈ ਕਮਾਈ ਵਾਕਈ? ਲੋਕ ਤਾਂ ਕਹਿੰਦੇ ਯਾਰ ਪਸ਼ੂਆਂ 'ਚ ਬਚਦਾ ਕੁਛ ਨਹੀਂ।
ਬਾਕੀ ਦੇਖੋ ਵੀਰ ਜੀ, ਮੇਰਾ ਸਨ 17 ਚ ਆ ਕੇ ਮੈਂ ਇਹ ਜਗ੍ਹਾ ਲਈ ਸੀਗੀ।
ਅੱਛਾ ਜੀ।
ਇੱਥੇ ਮੈਂ 1.75 ਵਿੱਘੇ ਜਗ੍ਹਾ ਲੈ ਗਿਆ।
ਅੱਛਾ।
ਆਹ ਕੋਠੀ ਪਾ ਲਈ। ਤੇ ਬਾਕੀ ਆਹ ਜਦੋਂ ਮੈਂ ਉਰੇ ਆਇਆ 17 ਚ, ਜਦੋਂ ਮੇਰੇ ਕੋਲੇ 5 ਪਸ਼ੂ ਸੀ, ਅੱਜ 35 ਪਸ਼ੂ ਨੇ।
ਹਾਂ, ਅੱਜ 35 ਆ।
ਅੱਜ ਕੋਈ ਵੀ ਆ ਕੇ ਕੈਲਕੂਲੇਟਰ ਕਰਕੇ ਆਪਾਂ ਟਰੈਕਟਰ ਟਰਾਲੀ ਵੀ ਲਿਆ, ਬੱਚੇ ਵੀ ਪੜ੍ਹਾਏ ਨੇ, ਬਾਕੀ ਬਿਮਾਰੀ ਠਮਾਰੀ ਵੀ ਚੱਲੀ ਆ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਕੋਲੇ ਸਾਰਾ ਕੁਝ ਬਣਿਆ ਤਾਂ ਪਸ਼ੂਆਂ ਦੇ ਸਿਰੋਂ ਬਣਿਆ।
ਹਾਂ,
ਹੋਰ
ਲਗਭਗ ਵੀ 25-30 ਲੱਖ ਦੇ ਤੁਹਾਡੇ ਕੋਲੇ ਪਸ਼ੂ ਵੀ ਐ ਇਸ ਵਕਤ?
ਹਾਂ ਜੀ, ਤੇ ਲਗਭਗ 30 ਲੱਖ ਦੇ ਤਾਂ ਪਸ਼ੂ ਵੀ ਹੈਗੇ ਨੇ ਜੀ।
ਪਸ਼ੂ।